ਲੋਕਾਂ ਦੀਆਂ ਬੁੱਡੀਆਂ ਨੇ ਚਲੋ ਜੋ ਵੀ ਏ ਕਦੀ ਤਾਂ ਖੁਸ਼ ਹੁੰਦੀਆਂ ਨਾ ਆਪਣੀਆਂ ਬੁੱਡੀਆਂ ਨੂੰ ਅਗਲੇ ਇੰਨਾ ਖੁਸ਼ ਕਰਦੇ ਨੇ ਮੇਰਾ ਹੀ ਨਸੀਬ ਵਾੜੇ ਨੇ ਕਿ ਮੈਂ ਖੁਸ਼ ਨਹੀਂ ਹੋ ਸਕਦੀ ਆ ਜਾ ਲੈnde ਹੋ ਇਹਨਾਂ ਨੂੰ ਮੇਰੀ ਜਾਨ ਮੇਰੀ ਜ਼ਿੰਦਗੀ ਕੀ ਹਾਲ ਚਾਲ ਹੈ ਅੱਜ ਫੇਰ ਤੁਸੀਂ ਟਾਈਮ ਨਾਲ ਆ ਗਏ ਹੋ ਵਾਹੋ ਉਹ ਦਫ਼ਤਰ ਸਾਰੇ ਦੋਸਤ ਇਕੱਠੇ ਹੋਏ ਸਨ ਤੇ ਬਹਿ ਕੇ ਗੱਪਸ਼ਪ ਕਰਨ ਲੱਗੇ ਸਨ ਮੈਂ ਕਿਹਾ ਆਪਾਂ ਟਾਈਮ ਨਾਲ ਘਰ ਚੱਲਨੇ ਆ ਤੇ ਮੈਂ ਘਰ ਆ ਗਏ ਹਾਇਰਾ ਕਦੀ ਤੇ ਲੇਟ ਆਇਆ ਕਰੋ ਕਦੀ ਤੇ ਕੋਈ 5 10 ਮਿੰਟ ਘੰਟਾ ਲੇਟ ਆਇਆ ਕਰੇ ਕਿਤੇ ਬੰਦਾ ਝੂਠ ਬੋਲਦਾ ਬੁੱਢੀ ਦੇ ਨਾਲ ਕਿ ਮੈਂ ਕਿਤੇ ਮੈਂ ਫਿਰਨ ਚਲਾ ਗਿਆ ਸਾ ਦੋਸਤਾਂ ਨਾਲ ਮੈਂ ਖਾਣਾ ਖਾਣ ਚਲਾ ਗਿਆ ਸਾ ਦੋਸਤਾਂ ਨਾਲ ਤੁਸੀਂ ਟਾਈਮ ਨਾ ਦਫਤਰ ਤੇ ਟਾਈਮ ਨਾ ਘਰ ਤੇ ਛੀ ਗੱਲ ਹੈ ਨਾ ਘਰ ਆਣਾ ਜਿੱਦਾਂ ਮੈਂ ਅੱਗੇ ਅੱਜ ਤੱਕ ਹੋਇਆ ਮੈਂ ਕਦੀ ਲੇਟ ਮੈਨੂੰ ਇਹ ਦੱਸ ਪਹਿਲੇ ਇਹੀ ਤੇ ਸਿਆਪਾ ਹੈ ਇਹੀ ਤੇ ਰੋਲਾ ਹੈ ਕਿ ਤੁਸੀਂ ਲੇਟ ਕਿਉਂ ਨਹੀਂ ਆਂਦੇ ਕਿਹੜਾ ਸਿਆਪਾ ਵਾਰ ਆਪਨਾ ਮੋਬਾਈਲ ਦੇਖੋ ਨਾ ਮੋਬਾਈਲ ਵੇਖ ਲਓ ਤੁਸੀਂ ਆਹ ਲਓ ਆਹ ਲਓ ਕਰੋ ਹਲੋ ਹਾਂ ਨਾ ਕੋ ਲਾਕ ਲਾਇਆ ਮੋਬਾਈਲ ਨੂੰ ਤੁਸੀਂ ਨਾ ਤੁਸੀਂ ਕਦੀ ਮੈਨੂੰ ਹਿਚਕਚਾਹਟ ਨਾਲ ਕਿਹਾ ਕਿ ਮੋਬਾਈਲ ਟਾਈਲ ਜਾ ਇੱਕ ਮਿੰਟ ਮੈਨੂੰ ਦੇਨਾ ਮੈਂ ਕੁਝ ਵੀ ਚੁ ਟ ਡੀਲੀਟ ਕਰ ਲਾਂ ਮੈਂ ਕੁਝ ਤੁਸੀਂ ਕਦੀ ਨਹੀਂ ਇੰਜ ਕੀਤਾ ਕਦੀ ਤੁਸੀਂ WhatsApp ਨੂੰ ਲਾਕ ਨਹੀਂ ਲਾਇਆ ਕਦੀ ਤੁਸੀਂ ਆਪਣਾ ਮੈਸੇਜ ਨੂੰ ਲਾਕ ਨਹੀਂ ਲਾਇਆ ਤੁਸੀਂ ਲਾਕ ਨਾ ਕੇ ਰੱਖਿਆ ਕਰੋ ਨਾ ਕੋ ਮੈਸੇਜ ਆਂਦਾ ਹੈ ਕੋ ਫੋਨ ਆਂਦਾ ਹੈ ਕੋ ਕਾਲ ਆਂਦੀ ਹੈ ਤੁਸੀਂ ਕਿਉਂ ਮੈਂ ਲਾਕ ਲਾ ਕੇ ਰੱਖਾਂ ਜਦੋਂ ਮੈਨੂੰ ਕਾਲ ਕੋਈ ਨਹੀਂ ਆਣੀ ਮੈਨੂੰ ਦਫ਼ਤਰੋਂ ਫੋਨ ਆਣਾ ਜਾਂ ਮੈਨੂੰ ਜ਼ਰੂਰਤ ਪੈਣੀ ਤੇ ਮੈਂ ਕਰਨਾ ਮੈਂ ਲਾਕ ਲਾ ਲਾ ਗਿਆ ਵੀ ਫੋਨ ਦਾ ਬੇੜਾ ਕਰ ਰਹੇ ਆ ਕਿਉਂ ਦੂਜਿਆਂ ਦੇ ਜਿਹੜੇ ਬੰਦੇ ਨੇ ਨਾ ਉਹਨਾਂ ਦੇ ਮੋਬਾਈਲਾਂ ਦੇ ਉੱਤੇ ਕਦੀ ਕਿਸੇ ਕੁੜੀ ਦਾ ਮੈਸੇਜ ਕਦੀ ਕਿਸੇ ਕੁੜੀ ਦਾ WhatsApp ਕਦੀ ਉਹ ਵੀਡੀਓ ਕਾਲ ਕਰ ਰਹੇ ਹੁੰਦੇ ਨੇ ਕਦੀ ਉਹ ਕੁਸ਼ ਕਰ ਰਹੇ ਹੁੰਦੇ ਨੇ ਤੁਸੀਂ ਕੋਈ ਜ਼ਰੂਰਤ ਹੀ ਨਹੀਂ ਇੰਨਾ ਕਮਾਂ ਦੀ ਅੱਛਾ ਲੱਗਦਾ ਬੰਦਾ ਇਹੋ ਜੇ ਕੰਮ ਕਰਦੇ ਆ ਭਾਈ ਸਿਆਪਾ ਤੁਸੀਂ ਨਹੀਂ ਚਾਹਦੇ ਕਿ ਮੈਂ ਥੋੜੀ ਜਿਹੀ ਨਹੀਂ ਖੁਸ਼ ਹੋਰਵਾ ਤੁਸੀਂ ਮੈਨੂੰ ਕੁਝ ਨਹੀਂ ਕਰ ਸਕਦੇ ਕਿਉਂ ਨਹੀਂ ਮੈਂ ਕਿੰਨਾ ਖੁਸ਼ਦਰਦ ਰੱਖਿਆ ਕਿਸੇ ਦੀ ਕਮੀ ਹੈ ਤੈਨੂੰ ਕਿਉਂ ਤੂੰ ਫਜ਼ੂਲ ਬੋਲੀ ਜਾਂਦੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਇੰਨੀਆਂ ਇੰਨੀਆਂ ਲੜਾਈਆਂ ਹੁੰਦੀਆਂ ਇੰਨੀਆਂ ਇੰਨੀਆਂ ਲੜਾਈਆਂ ਹੁੰਦੀਆਂ ਦਿਨ ਚੜ੍ਹਦਾ ਤੇ ਮੱਛੀ ਬਾਜ਼ਾਰ ਬਣ ਜਾਂ ਸਿੱਤੇ ਕੰਮ ਤੇ ਜਾਓ ਸਿੱਤੇ ਕੰਮ ਤੋਂ ਘਰ ਆਓ ਨਾ ਕੋਈ ਲੜੋ ਕੇ ਸਹੀ ਹੈ ਮੇਰੇ ਨਾਲ ਕਿਸੇ ਗੱਲ ਤੋਂ ਝਗੜਾ ਕਰੋ ਮੈਂ ਵੀ ਜਾਣੀ ਆ ਕਿ ਮੈਂ ਤੁਹਾਡੇ ਹੱਥੀ ਪਾਵਾਂ ਮੈਂ ਤੁਹਾਨੂੰ ਗਾਲਾਂ ਕੱਢਾਂ ਸਾਡੀਆਂ ਪੰਚਾਇਤਾਂ ਲੱਗਣ ਸਾਡੀਆਂ ਗੱਲਾਂ ਤਲਾਕ ਤੱਕ ਪਹੁੰਚਣ ਤੁਸੀਂ ਪਤਾ ਨਹੀਂ ਅਜ ਤੂੰ ghee ਖਾ ਰਿਆ ਕੀ ਹੋ ਜੀਆ ਤੂੰ ਗੱਲਾਂ ਕਰਨ ਲਈ ਇਹ ਮੇਰੀ ਸਮਝ ਤੋਂ ਬਾਹਰ ਆ ਜਾ ਚੱਲ ਜਾ ਜੁੱਤੀ ਲੈ ਆ ਕੇ ਦੇ ਮੈਨੂੰ ਮੈਂ ਨਹੀਂ ਲੈਣੀ ਆਪ ਲੈ ਆ ਜਾ ਕੇ ਚਲੋ ਮੈਂ ਆਪ ਲੈ ਲੈਣਾ ਇਹ ਕਿਹੜੀ ਗੱਲ ਹੈ ਆਏ ਹਾਏ ਇਹੀ ਤੇ ਗੱਲ ਨੇ ਇਹੀ ਤੇ ਸਿਆਪਾਏ ਨਾ ਕਿ ਤੁਸੀਂ ਕਿਸੇ ਗੱਲ ਤੋਂ ਮੇਰੇ ਨਾਲ ਲੜਦੇ ਹੀ ਨਹੀਂ ਲੜੋ ਤੇ ਸਹੀ ਨਾ ਮੇਰੇ ਨਾਲ ਕਿਸੇ ਗੱਲ ਤੋਂ ਹੁਣ ਕੀ ਸਿਆਪਾ ਪੈ ਗਿਆ ਮੈਨੂੰ ਸਿਰਫ ਇਹ ਦੱਸ ਦੇ ਤੂੰ ਇਹਦੇ ਚ ਕੋਈ ਲੜਨਾਂ ਦੀ ਗੱਲ ਤੂੰ ਕਿ ਮੈਂ ਨਹੀਂ ਜੁੱਤੀ ਬਣਾਣੀ ਤੇ ਮੈਂ ਆਪੇ ਲੈਣ ਆ ਗਏ ਲੋਕਾਂ ਦੇ ਬੰਦੇ ਜਿਹੜੇ ਨੇ ਨਾ ਨਿੱਕੀ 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 ਕਿਹ ਕਿਹ ਦੀ ਗੱਲ ਦੇ ਉੱਤੇ ਨਾ ਗੁੱਡੀਆਂ ਨਾਲ ਲੜਦੇ ਨੇ ਤੇ ਤੁਸੀਂ ਵੱਡੀ ਤੋਂ ਵੱਡੀ ਗੱਲ ਤੋਂ ਵੀ ਟੁੱਕਰ ਜਾਂਦੇ ਹੋ ਕੋ ਤੁਸੀਂ ਮੇਰੇ ਨਾਲ ਲੜਦੇ ਹੀ ਨਹੀਂ ਬੇਵਕੂਫ ਨੇ ਜਿਹੜੇ ਜਨਾਨੀਆਂ ਨਾਲ ਲੜਦੇ ਨੇ ਲੜਨ ਦੀ ਕੋਈ ਜ਼ਰੂਰਤ ਹੈ ਕੋਈ ਗੱਲ ਹੋਵੇ ਤਾਂ ਪਤਾ ਲੜੇ ਨਾ ਗੱਲ ਹੀ ਨਾ ਹੋਵੇ ਤਾਂ ਕੀ ਲੜੇ ਮ ਮੈਂ ਵੀ ਚੰਨੀ ਆ ਤੂੰ ਸਾਡੇ ਕਾਰਨ ਲੜਾਈ ਹੋਵੇ ਤੁਹਾਡਾ ਮੇਰਾ ਝਗੜਾ ਹੋਵੇ ਕੋ ਚਾਰ ਮੱਲੇਦਾਰ ਆਪਸ ਦੇ ਵਿੱਚ ਆ ਕੇ ਸੁਣਨ ਕੋ ਸਾਨੂੰ ਜ਼ਲੀਲ ਕਰਨ ਕੋ ਗੱਲਾਂ ਕਰਕੇ ਜਾਣ ਤੁਸੀਂ ਮੈਂ ਤੰਗ ਆ ਗਈ ਆ ਇਸ ਜ਼ਿੰਦਗੀ ਤੋਂ ਮੈਂ ਨਹੀਂ ਮੈਂ ਬੋਰ ਹੋ ਗਈ ਆ ਇਸਾ ਨੀ ਜ਼ਿੰਦਗੀ ਬੜੀਆਂ ਤੇਰੀਆਂ ਛੋਟੀਆਂ ਛੋਟੀਆਂ ਖਵਾਸ਼ਾਂ ਨੇ ਕੋ ਖਵਾਸ਼ ਵੱਡੀ ਰਹਾ ਇਹ ਲੜਾਈ ਝਗੜੇ ਦੀ ਤੂੰ ਖਵਾਸ਼ ਰੱਖੀ ਹੋਈ ਔਰ ਤੈਨੂੰ ਗੱਲ ਹੀ ਕੋ ਨਹੀਂ ਅੱਜਾ ਹੁਣ ਮੈਂ ਬੜਾ ਥੱਕਿਆ ਹੋਇਆ ਚਾਹ ਦੇ ਕੱਪ ਬਣਾ ਰੇ ਮੇਰੇ ਕੋਲ ਨਹੀਂ ਬਣਦੀ ਹੱਥ ਟੁੱਟੇ ਨੇ ਆਪ ਬਣਾ ਲੈ ਉੱਠ ਕੇ ਕੀ ਗਏ ਹੱਥ ਟੁੱਟੇ ਨੇ ਆਪ ਬਣਾ ਲੈ ਉੱਠ ਕੇ ਤੂੰ ਨਹੀਂ ਬਣਾਣੀ ਨਹੀਂ ਹੁਣ ਕਿੱਥੇ ਚੱਲੇ ਹੋ ਹੁਣ ਚਾਹ ਵੀ ਨਾ ਬਣਾਵਾ ਮੈਂ ਆਪ ਤੂੰ ਪੀਣੀਏ ਤੇ ਦੱਸ ਹਾਏ ਸਿਆਪੋ ਮੈਂ ਕਰਨਾ ਨਹੀਂ ਸਕ ਮੇਰੇ ਨਾਲ ਇਸ ਗੱਲ ਦੇ ਉੱਤੇ ਤੁਸੀਂ ਲੜੋਗੇ ਇਹਦੇ ਚ ਕਿਹੜੀ ਲੜਨਾਂ ਦੀ ਗੱਲ ਓਏ ਤੇਰਾ ਨਹੀਂ ਦਿਲ ਕਰ ਰਿਹਾ ਚਾਹ ਬਣਾਉਣ ਨੂੰ ਤੇ ਮੈਂ ਆਪ ਨਾ ਲਾਂਗਾ ਇਸੇ ਗੱਲ ਦੇ ਉੱਤੇ ਤੇ ਮੇਰੇ ਨਾਲ ਲੜੋ ਨਾ ਤੁਸੀਂ ਮੈਂ ਤੁਹਾਨੂੰ ਪਾੜੇ ਧੋਣ ਦੇ ਨਹੀਂ ਤੁਸੀਂ ਚੁੱਕ ਕਰਕੇ ਜਾ ਕੇ ਧੋ ਲੈਂਦੇ ਹੋ ਮੈਂ ਤੁਹਾਨੂੰ ਕੱਪੜੇ ਧੋਣ ਦੇ ਨਹੀਂ ਤੁਸੀਂ ਚੁੱਕ ਕਰਕੇ ਜਾ ਕੇ ਧੋ ਲੈਂਦੇ ਕਿਸੇ ਕਾਰਨ ਤੂੰ ਮੈਨੂੰ ਕਹੋ ਨਾ ਕਿ ਮੈਂ ਨਹੀਂ ਕਰਨਾ ਆਪ ਘਰ ਉੱਠ ਕੇ ਮੈਂ ਤੇਰਾ ਮਲਾਜ਼ਮ ਲੱਗਾ ਮੇਰੀ ਇਸ ਗੱਲ ਤੋਂ ਤੁਹਾਡੇ ਨਾਲ ਲੜਾਈ ਹੋਵੇ ਕੋ ਤੁਹਾਡੇ ਨਾਲ ਬਹਿਸ ਹੋਵੇ ਮੇਰੇ ਵੀ ਮਾਪੇ ਇਕੱਠੇ ਬੀਬੀ ਨੂੰ ਕਿਉਂ ਬੰਦਾ ਕੁੱਟੇ ਕੋਈ ਗੱਲ ਐਸੀ ਹੋਵੇ ਤਾਂ ਮੈਂ ਤੈਨੂੰ ਕੁੱਟਾਂ ਜਦੋਂ ਗੱਲ ਹੀ ਘਰ ਜਾ ਇਹੋ ਜੀ ਕੋਈ ਨਹੀਂ ਹੁੰਦੀ ਤੇ ਮੈਂ ਕਿਉਂ ਕੁੱਟਾਂ ਮੈਂ ਇਹੀ ਤਾਂ ਸਿਆਪਾ ਹੈ ਨਾ ਕਿ ਕਿਉਂ ਨਹੀਂ ਹੁੰਦੀ ਪਈ ਇਸ ਤਰ੍ਹਾਂ ਦੀ ਗੱਲ ਘਰ ਦੇ ਵਿੱਚ ਮੇਰੀ ਗੱਲ ਸੁਣੋ ਹਾਂ ਉਹ ਜਿਹੜਾ ਪਿਛਲੇ ਹਫਤੇ ਤੁਸੀਂ ਪੈਂਟ ਕੋਟ ਨਹੀਂ ਸੀ ਲਿਆਂਦਾ ਗਾਲ ਰੰਦਾ ਉਹ ਨਵਾਂ ਜਿਹੜਾ ਮੈਂ ਲਿਆ ਹਾਂ ਹਾਂ 16000 ਰੁਪਏ ਦਾ ਲੈ ਕੇ ਆਇਆ ਸੀ ਮੇਰੇ ਕੋਲ ਉਹਦੇ ਤੇ ਇਸਤਰੀ ਲੱਗ ਗਈ ਜੇ ਆਇਆ ਤੈਨੂੰ ਤੇ ਕੁਝ ਨਹੀਂ ਹੋਇਆ ਤੇਰੇ ਹੱਥੇ ਨਹੀਂ ਥੜੇ तू ਠੀਕ ਹੈ ਨਾ ਤੁਸੀਂ ਲੜਨਾ ਸੀ ਇਸ ਗੱਲ ਤੇ ਮੇਰੇ ਨਾਲ ਐ ਇਹ ਤੇ ਗੱਲ ਹੈ ਤੁਸੀਂ ਕਿਸ ਨਾਲ ਲੜਨਾ ਤੇ ਮੇਰੇ ਨਾਲ ਲੜਦਾ ਹੀ ਨਹੀਂ ਤੁਸੀਂ ਮੇਰੇ ਨਾਲ ਲੜੋ ਤੁਸੀਂ ਅਸੀਂ ਝਗੜਾ ਕਰੀਏ ਅਸੀਂ ਇੱਕ ਦੂਜੇ ਨਾਲ ਜੁਤੀਏ ਜੁਤੀ ਹੋਈਏ ਮੇਰਾ ਵੀ ਦਿਲ ਕਰਦਾ ਲੋਕਾਂ ਦੀਆਂ ਕੁਟੀਆਂ ਇੰਨੀਆਂ ਖੁਸ਼ ਰਹਿੰਦੀਆਂ ਉਹਨਾਂ ਦੇ ਘਰ ਚੋਂ ਕੋਤਖਾ ਨਹੀਂ ਮੁੱਕਦਾ ਨਹੀਂ ਤੇ ਉਹਨ ਸੂਟ ਸੜ ਗਿਆ ਤੇ ਇਹਦੇ ਚ ਮੈਂ ਤੇਰੇ ਨਾਲ ਕਿਉਂ ਲੜਾਂ ਮੈਨੂੰ ਇਹਦਾ ਨਾ ਇਹ ਤੇਰੇ ਕੋਲ ਨਹੀਂ ਸੜਿਆ ਤੇ ਮੇਰੇ ਕੋਲ ਸੜ ਜਾਣਾ ਸੀ ਤੇ ਮੈਂ ਫਿਰ ਕਿਹਦੇ ਨਾਲ ਲੜਦਾ ਐਹੀ ਤੇ ਗੱਲ ਨੇ ਨਾ ਐਹੀ ਤੇ ਗੱਲ ਨੇ ਨਾ ਕਿ ਤੁਸੀਂ ਨਹੀਂ ਲੜਦੇ اچھا ਮੇਰੀ ਗੱਲ ਸੁਣੋ ਹਾਂ ਇਹ ਜਿਹੜੇ ਸਰਦੀਆਂ ਦੇ ਮੈਂ ਕੱਪੜੇ ਕੱਢੇ ਸੀ ਨਾ ਗੱਲ ਤੇ ਉਹ ਮੈਂ ਕਿ ਹੁਣ ਤੇ ਸਾਰੇ ਪੁਰਾਣੇ ਹੋ ਗਏ ਨੇ ਤੁਹਾਡੇ ਉਹ ਫੇ ਮੈਂ ਸਾਰੇ ਛੋਟਾ ਅਮਜਦਾ ਆਇਆ ਸੀ ਮੈਂ ਉਹਨੂੰ ਚੁੱਕੇ ਦਿੱਤੇ ਜੇ ਆਪਣੇ ਭਰਾ ਨੂੰ ਹਾਂਜੀ ਚਲੋ ਚੰਗਾ ਕੀਤਾ ਤੀ ਉਹਨੂੰ ਦੇ ਦੇ ਮੈਂ ਵੀ ਸੋਚਿਆ ਸੀ ਕਿ ਵਾਰੀ ਕੱਪੜੇ ਸਾਰੇ ਉਹਨੂੰ ਹੀ ਦੇਣੇ ਨੇ ਕਿਉਂਕਿ ਪਿਛਲੀ ਵਾਰੀ ਮੈਂ ਨਵੇਂ ਲਏ ਜੈਕਟਸ ਵੈਟਨਾ ਬਹੁਤ ਅੱਛਾ ਕੀਤਾ ਤੂੰ ਇਸ ਗੱਲ ਤੇ ਵੀ ਨਹੀਂ ਲੜਨਾ ਮੇਰੇ ਨਾਲ ਇਹ ਗੱਲ ਲੜਨਾ ਨਹੀਂ ਹੈ ਹਾਏ ਅੱਲਾਹ ਤੁਸੀਂ ਇਹ ਮੈਨੂੰ ਕੁਛ ਰਾਤ ਸਤ ਦੇ ਮੈਂ ਤੰਗ ਆ ਗਈ ਮੈਂ ਆਵਾਜ਼ਾਰ ਹੋ ਗਈਆਂ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਤੋ ਮੈਂ ਵੀ ਜਾਣੀ ਹੈ ਜਦੋਂ ਸਾਡੀਆਂ ਸਾਰੀਆਂ ਸਹੇਲੀਆਂ ਮਲੇ ਦੀਆਂ ਇਕੱਠੀਆਂ ਹੋ ਕੇ ਬੈਂਦੀਆਂ ਨੇ ਨਾ ਤਾਂ ਸਾਰੀਆਂ ਆਪਣੇ ਬੰਦੇ ਦੀਆਂ ਬੁਰਾਈਆਂ ਕਰਦੀਆਂ ਹੈ ਨਹੀਂ ਮੇਰੇ ਬੰਦੇ ਦੇ ਮੋਬਾਈਲ 'ਚ ਵਟਸਐਪ ਆਇਆ ਹੈ ਨਹੀਂ ਮੇਰੇ ਬੰਦੇ ਦੇ ਮੋਬਾਈਲ 'ਚ ਫਲਾਨੀ ਕੁੜੀ ਦਾ ਨੰਬਰ ਹੈ ਨਹੀਂ ਫਲਾਨੀ ਕੁੜੀ ਦੇ ਵੀਡੀਓ ਕਾਲ ਦੇ ਉੱਤੇ ਗੱਲ ਕਰਦਾ ਮੇਰੇ ਨਾਲ ਤੇ ਮੈਂ ਕੀ ਕਹਾਂ ਉਹਨਾਂ ਨੂੰ ਕੀ ਕਹਿਣਾ ਤੂੰ ਤੂੰ ਦੱਸ ਮੇਰਾ ਬੰਦਾ ਇੰਜ ਦਾਵਾ ਮੇਰਾ ਬੰਦਾ ਇੰਜ ਵੇ ਮੇਰਾ ਬੰਦਾ ਇੰਜ ਵੇ ਤੂੰ ਦੱਸ ਤੂੰ ਤੈਨੂੰ ਦੱਸ ਨਹੀਂ ਕੀ ਹਰ ਜਾਏ ਕੋ ਗੱਲ ਹੀ ਨਹੀਂ ਕਰਨ ਵਾਲੀ ਮ ਇਦਰੀ ਖੁਆਸ਼ੇ ਐ ਮੇਰੀ ਖੁਆਸ਼ੇ ਇਦਰੀ ਖੁਸ਼ੀ ਐ ਐ ਕੋ ਜਿੰਦਗੀ ਤਾਂ ਨਹੀਂ ਸਿੱਧੇ ਸਿੱਧੇ ਉੱਠੋ ਕੰਮ ਤੇ ਚਲੋ ਜੋ ਸਿੱਧਾ ਸਿੱਧਾ ਮਤਲਬ ਹਾਂਜੀ ਜੀ ਅੱਛਾ ਜੀ ਇਲਾਵਾ ਤੂੰ ਗਾਲੀ ਕੋਈ ਨਹੀਂ ਗਾ ਜਦੋਂ ਬੁੱਡੀਆਂ ਘਰ ਚ ਵਸਾਣੀਆਂ ਹੁਣ ਰੱਖਣੀਆਂ ਹੁਣ ਨਾ ਫਿਰ ਇੰਜ ਨਹੀਂ ਕਰੀਦਾ ਹੁੰਦਾ ਫਿਰ ਲੜਾਈ ਝਗੜੇ ਕਰੀਦੇ ਮੇਰੇ ਦੋਸਤ ਅਸਰ ਮੈਨੂੰ ਗੱਲ ਸੁਣਾਉਂਦੇ ਨੇ ਅੱਜ ਤੇਰੀ ਭਾਬੀ ਨਾਲ ਲੜਾਈ ਹੋ ਗਈ ਹੈ ਅੱਜ ਉਹਨੂੰ ਮਚਾਤਾ ਕਿ ਉਹਨੂੰ ਚਾਹ ਨਹੀਂ ਦਿੱਤੀ ਮੈਂ ਕੱਪ ਥੰਲੇ ਚੁੱਕ ਕੇ ਮਾਰਿਆ ਵਾ ਅੱਜ ਮਿੱਠਾ ਘੜ ਸੀ ਅੱਜ ਸਲਾਂ ਘੜ ਸੀ ਅੱਜ ਮਿਰਚਰ ਦੇ ਸੰ ਤਾਂ ਮੈਂ ਉਹਨੂੰ ਕਹਿੰਦਾ ਤੁਸੀਂ ਬੇ ਆ ਅਧਦੇ ਨਾ ਨਮਕ ਦੇਦ ਪੈ ਗਿਆ ਨਾ ਤਾਂ ਮੈਂ ਵੀ ਚੁੱਪ ਕਰਕੇ ਖਾ ਲਿਆ ਮੈਂ ਕਿਹਾ ਚੱਲ ਅੱਜ ਪਏ ਆ ਕੱਲ ਨਹੀਂ ਪਏਗਾ ਐਹੀ ਤੇ ਮੁਸੀਬਤ ਹੈ ਨਾ ਐਹੀ ਤੇ ਸਿਆਪਾ ਹੈ ਨਾ ਮੈਂ ਕਿਸੇ ਗੱਲ ਨਾਲ ਤੁਹਾਡੇ ਨਾਲ ਕਿਸੇ ਗੱਲ ਤੋਂ ਲੜਾਂ ਤੇ ਸਹੀ ਨਾ ਤੁਹਾਡੇ ਨਾਲ ਤੁਸੀਂ ਮੈਨੂੰ ਇਹ ਦੱਸੋ ਇਹ ਤੁਹਾਨੂੰ ਕੁਕੂ ਦੀ ਛੁੜੀ ਕੁ ਚੱਕਰ-ਸ਼ੱਕਰ ਕੁ ਬਾਰ ਕੁ ਹਨਾ ਅਦਾ ਮੈਂ ਇਹ ਲੱਗਦਾ ਨਹੀਂ ਨਹੀਂ ਮੈਨੂੰ ਦੋ ਤੱਕਸਰ ਕਹਿੰਦੇ ਨੇ ਯਾਰ ਤੇਰਾ ਚੱਕਰ ਹੀ ਨਹੀਂ ਆ ਤੂੰ ਮੈਨੂੰ ਤੇ ਤੂੰ ਤਾਂ ਗੁજરા ਲੱਗਣਾ ਅੱਛਾ ਅੱਛਾ ਬੜੀਆਂ ਗੱਲਾਂ ਨਾ ਸੁਣਾਓ ਮੈਨੂੰ ਦੋਸਤ ਕਹਿੰਦੇ ਨੇ ਤੁਹਾਡੇ ਮੈਨੂੰ ਪਤਾ ਤੁਹਾਡੇ ਕੋਲ ਦੂਸਰਾ ਮੋਬਾਈਲ ਹੈ ਕਿਹੜਾ ਦੂਜਾ ਮੋਬਾਈਲ ਰੱਖਿਆ ਹੈ ਨਾ ਤੁਸੀਂ ਕਿੰਨੇ ਚੋਰੀ ਜਿਹੇ ਨਾਲ ਗੱਲਾਂ ਕਰਦੇ ਹੋ ਕਿਹਦੇ ਨਾਲ ਮੈਂ ਚੋਰੀ ਗੱਲਾਂ ਕਰਨੀਆਂ ਮੈਨੂੰ ਇਹ ਤਾਂ ਦੱਸਣਾ ਤੁਹਾਡੇ ਤੇ ਮੋਬਾਈਲ ਹੋ ਗਿਆ ਐ ਐ ਉਹ ਅੰਦਰ ਪੇਜ ਨਾਲ ਰੱਖਿਆ ਆ ਹਾਂਜੀ ਤੇ ਦੂਸਰਾ ਮੋਬਾਈਲ ਕਿਹੜਾ ਰੱਖਿਆ ਜੀ ਖਾਓ ਅੱਲਾਹ ਦੀ ਕਸਮ ਦੂਜਾ ਮੋਬਾਈਲ ਕੋਈ ਨਹੀਂ ਮੈਂ ਚੈੱਕ ਹੀ ਕਰਨਾ ਮੈਂ ਸਿਰਫ ਵੇਖਣਾ ਕਿ ਕਿੰਨੀਆਂ ਕੁੜੀਆਂ ਦੇ ਨੰਬਰ ਨੇ ਵਿੱਚ ਉਹ ਤੇਰੀ ਜਾਨ ਦੀ ਕਸਮ ਹੈ ਮੇਰੀ ਜ਼ਿੰਦਗੀ ਮੇਰੇ ਕੋਲ ਦੂਜਾ ਮੋਬਾਈਲ ਹੈ ਹੀ ਨਹੀਂ ਹੁੰਦਾ ਤੇ ਤੇਰੇ ਸਾਹਮਣੇ ਹੋਣਾ ਸੀ ਉਹ ਵੀ ਐ ਮੇਰੇ ਮੇਰੇ ਦੋਸਤ ਨੇ ਉਹਨਾਂ ਨੇ ਨੰਬਰ ਸੇਵ ਕੀਤੇ ਹੋਏ ਨੇ ਅੱਸੀ ਆਪਾ ਬੰਨ ਸੀ ਆਪਾ 2 ਮੁਸੀਬਤ ਹਾਂ ਤੇ ਤੁਸੀਂ ਵੀ ਮੇਰਾ ਨਾਮ ਐਸ ਤਰ੍ਹਾਂ ਦਾ ਕੋ ਲਿਖ ਕੇ ਤੇ ਫਫੇ ਕੁੱਟਨ ਜਾਂ ਐਸ ਤਰ੍ਹਾਂ ਕੋ ਮਤਲਬ ਲਿਖ ਕੇ ਤੇ ਤੁਸੀਂ ਸੇਵ ਕਰੋ ਨਾ ਤਾਂ ਕਿ ਮੈਂ ਨਾਮ ਦੇਖ ਕੇ ਤੇ ਮੈਂ ਤੁਹਾਡੇ ਨਾਲ ਲੜਾਂ ਓਏ ਹੋਏ ਮੈਂ ਕਿਉਂ ਸੇਵ ਕਰਾਂ ਜੇ ਤੁਹਾਨੂੰ ਮੈਨੂੰ ਜ਼ਰੂਰਤ ਹੀ ਨਹੀਂ ਐਸੀ ਚੀਜ਼ ਸੀ ਤੂੰ ਕਿਉਂ ਭਾਲ ਹੋ ਗਈ ਹੁਣ ਕੱਲ ਗੋਸਲ ਖਾਨੇ ਜ ਮੈਂ ਨਾ ਰਿਆ ਸੀ ਹਾਂ ਮੇਰਾ ਪੈਰ ਆਇਆ ਤੇ ਮੈਂ ਜੀ ਸਲੇਪ ਹੋਇਆ ਜੀ ਮੈਂ ਥੱਲੇ ਕਿਸੇ ਨੇ ਉਹਨੂੰ ਤੇਲ ਛੁੱਟਿਆ ਦਾ ਹਾਂ ਤੇ ਮੈਂ ਉੱਠਿਆ ਤੇ ਮੈਂ ਨਹੀਂ ਲੜਦਾ ਉੱਥੇ ਤੇਲ ਛੁੱਟਿਆ ਸੀ ਨਹੀਂ ਤੇ ਮੈਨੂੰ ਅੰਦਾਜ਼ਾ ਸੀ ਕਿ ਕੋਈ ਸ਼ੈਡ ਡੁੱਲੀ ਐ ਨਹੀਂ ਮੈਨੂੰ ਪਤਾ ਕੀ ਡੁੱਲਿਆ ਲੇਕਿਨ ਮੈਂ ਬਰਦਾਸ਼ਤ ਕਰ ਗਈ ਤੁਸੀਂ ਇਸ ਗੱਲ ਤੋਂ ਮੈਨੂੰ ਲੜਨਾ ਸੀ ਨਾ ਆਕੇ ਓਏ ਓਏ ਲੜਾਈ ਵਜਾ ਵਜਾ ਵੀ ਕਿਉਂ ਹੋਵੇ ਨਾ ਲੜਾਈ ਮੈਨੂੰ ਐ ਵਲੀ ਜ਼ਿੰਦਗੀ ਨਹੀਂ ਚਾਹੀਦੀ ਮੈਂ ਚਾਹਨੀ ਆ ਕਿ ਸਵੇਰੇ ਸਵੇਰੇ ਉੱਠਦੇ ਆ ਸਾਡੇ ਘਰ ਹੀ ਆਹ ਹਾ ਖੁਲਾਰਾ ਪਿਆ ਹੋਵੇ ਇੱਕ ਦੂਸਰੇ ਤੋਂ ਗਾਣਾ ਪੈ ਰਹੀਆਂ ਹੋਣ ਲੜਾਈ ਝਗੜੇ ਹੋ ਰਹੇ ਹੋਣ ਬੱਚੇ ਹੱਥੀ ਪਏ ਹੋਣ ਮੈਂ ਇਹ ਚਾਹਨੀ ਆ ਇਹ ਕੋਈ ਜ਼ਿੰਦਗੀ ਥੋੜੀ ਅੱਜ ਤੇਰੀ ਤਬੀਅਤ ਨੂੰ ਆਪ ਤੱਕ ਵਾਦੀ ਟਾਇਪ ਹੋਈ ਦੀ ਆਨ ਤੱਕ ਵਾਦੀ ਹੋਈ ਬਈ ਤੂੰ ਮੈਂ ਤੁਹਾਨੂੰ ਦੱਸ ਦੇ ਪਾਜੀ ਤੇ ਤਬੀਅ ਤਹਾਡੇ ਕੋਲ ਨਾ ਮੇਰੀ ਥੋੜੀ ਜਿਹੀ ਖੁਸ਼ੀ ਵੀ ਜਿਹੜੀ ਹੈ ਨਾ ਬਰਦਾਸ਼ਤ ਨਹੀਂ ਹੋ ਰਹੀ ਅੱਛਾ ਉਹ ਤੁਹਾਡੀ ਕਿਹੜੀ ਥੋੜੀ ਜਿਹੀ ਖੁਸ਼ੀ ਮੈਂ ਪੂਰੀ ਕਰ ਦੇਣਾ ਮੇਰੀ ਇਹੀ ਖੁਸ਼ੀ ਹੈ ਕਿ ਤੁਸੀਂ ਮੇ ਨਾਲ ਲੜੋ ਤੁਸੀਂ ਮੇ ਨਾਲ ਲੜਾਈ ਕਰੋ ਝਗੜਾ ਕਰੋ ਗੱਲ ਤੱਕ ਪਹੁੰਚੇ ਤੁਹਾਡੇ ਨਾਲ ਕੁੜੀ ਕੋਈ ਕਿਉਂ ਨਹੀਂ ਫਸ ਰਹੀ ਕੀ ਮਤਲਬ ਮੈਨੂੰ ਇਹ ਦੱਸੋ ਤੁਹਾਡੇ ਮਗਰ ਕੋਈ ਕੁੜੀ ਨਹੀਂ ਕੱਲ੍ਹ ਜੇ ਮੇਰੇ ਮਗਰ ਤੇ 10 ਮੁੰਡੇ ਸਨ ਤੇਰੇ ਮਗਰ ਹਾਂ ਉਹ ਵਿਆਹ ਤੋਂ ਪਹਿਲੇ ਸਨ ਨਾ ਤੇ ਹੁਣ ਇਸ ਗੱਲ ਤੋਂ ਮੈਂ ਕੀ ਤੇਰੇ ਨਾਲ ਰਹਿਣਾ ਜਦ ਵਿਆਹ ਤੋਂ ਬਾਅਦ ਹੁੰਦਾ ਤੇ ਜਦੋਂ ਮੈਂ ਤੈਨੂੰ ਪੁੱਛਾਂ ਵੀ ਵਿਆਹ ਤੋਂ ਪਹਿਲੇ ਠੀਕ ਹੈ ਕੋਈ ਨੋ ਬਰਾ ਉਹ ਪਿਛਲੀ ਗਲੀ ਦਾ ਮਨੀਰ ਨਹੀਂ ਆਹੋ ਉਹ ਕਬੂਤਰ ਉਡਾਨ ਛੱਡਦਾ ਨਾ ਕੋਠੇ ਤੇ ਹਾਂ ਹਾਂ ਤੇ ਮੈਨੂੰ ਇਸ਼ਾਰੇ ਕਰਦਾ ਆ ਹੁਣ ਹਾਂ ਅਚਾ ਦੇ ਤੋਂ ਬਾਅਦ ਹਾਂ ਉਹ ਮਨੀਰ ਹਾਂ ਉਹ ਨਹੀਂ ਉਹ ਟੀਰਾ ਵਾ ਤੈਨੂੰ ਐਸੇ ਲੱਗਦਾ ਤੈਨੂੰ ਇਸ਼ਾਰੇ ਕਰਦਾ ਹਾਂ ਐ ਉਹ ਟੀਰਾ ਵਾ ਉਹ ਕਬੂਤਰ ਉਡਾਉਂਦਾ ਮੈਨੂੰ ਪਤਾ ਨਾ ਹੁੰਦਾ ਕਿਸੇ ਗੱਲ ਤੋਂ ਤੇ ਲਾਨੋ ਬਸ ਨਹੀਂ ਤੇ ਇਹਦੇ ਵਿੱਚ ਮਨੋਂ ਮਤਲ ਲੜਾਣਾ ਨਹੀਂ ਗਰੀ ਗੱਲ ਮੈਨੂੰ ਪਤਾ ਮਨੀਰ ਟੀਰਾ ਵਾ ਉਹ ਕੋਈ ਲੜਾਈ ਦੀ ਵਜ੍ਹਾ ਅਚਾ ਮੇਰੀ ਗੱਲ ਸੁਣੋ ਹੂੰ ਮੇਰੀ ਸਹੌਰੀ ਨਾਲ ਗਾਣਾ ਪਿਆਰ ਨਾ ਕਰਨੀ ਐ ਚੰਗੀ ਜ਼ਿੰਦਗੀ ਹੈ ਮੇਰੀ ਸਹੇਲੀ ਨਾਜ਼ੀਆ ਨਾਜ਼ੀਆ ਹਾਂ ਦਾ ਜਾਣਦੇ ਹੋਣਾ ਤੁਸੀਂ ਉਹ ਆਹ ਬਿੱਲੀਆਂ ਖਾਂ ਲਈ ਆਹ ਅੱਛਾ ਉਹ ਨਿਆਣਕ ਬੜੇ ਤਿੱਖੇ ਜਿਹੇ ਹਾਂ ਉਹ ਨੀਕ ਨੱਕ ਹਣਾ ਸਰਾਈ ਅਲੀ ਕਰਦਾ ਦੇਖਿਆ ਤੇ ਮੈਨੂੰ ਕਹਿੰਦੇ ਉਹ ਕਿਸੇ ਨੂੰ ਗਈ ਹਦਾ ਨਹੀਂ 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 ਤੇਰੀ ਸਹੇਲੀ ਹੈ ਵੇਖਿਆ ਉਹਨੂੰ ਮੈਂ ਅੱਛਾ ਉਹ ਉਹਨੂੰ ਨਾ ਮੈਂ ਤੁਹਾਡਾ ਨੰਬਰ ਦੇ ਦੇਣੀ ਆ ਕਾਦੇ ਵਾਸਤੇ ਉਹ ਤੁਹਾਨੂੰ ਮੈਸੇਜ ਕਰੇਗੀ WhatsApp ਕਰੇਗੀ ਤੇ ਵੀਡੀਓ ਕਾਲ ਤੁਸੀਂ ਮੇਰੇ ਤੋਂ ਲੋਕ ਲੋਕ ਕੇ ਉਹਦੀ ਵੀਡੀਓ ਕਾਲ ਸੁਣਨਾ ਮੈਂ ਤੁਹਾਡੇ ਨਾਲ ਲੜਾਂਗੀ ਇਹਨਾਂ ਗੱਲਾਂ ਦੇ ਉੱਤੇ। ਤੈਨੂੰ ਸ਼ਰਮ ਤੇ ਨਹੀਂ ਆਉਂਦੀ? ਮੈਂ ਉਹਨੂੰ ਭੈਣਾ ਹਾਰ ਸਮਝਣਾ ਵਾ। ਕਿਨੂੰ? ਤੇਰੀ ਸਹੇਲੀ ਐ। ਭੈਣਾ ਹਾਰ ਸਮਝਣਾ ਨਾ ਭੈਣ ਤੇ ਨਹੀਂ ਨਾ। ਭੈਣ ਹੀ ਹੋ। ਮੈਂ ਸਾਰੀ ਟੈਪ ਹੀ ਸਮਝਣਾ ਉਹਨੂੰ। ਸਾਰੀ ਗਈ ਐ। ਹੁਣ ਉਹਦੇ 'ਚ ਲੜਨਾਂ ਦੀ ਕੀ ਗੱਲ ਵੈਸੇ ਮੈਂ ਉਹਨੂੰ ਵੇਖਿਆ ਵਾ ਤੈਨੂੰ ਦੱਸਿਆ। ਹੁਣ ਤੂੰ ਸਹੇਲੀ ਆ ਮੈਨੂੰ ਕਹਿੰਗੀ ਉਹਨਾਂ ਨਾਲ ਸੈਟ ਹੋ। ਮੈਂ ਸੈਟ ਹੋ ਗਈ ਮਤਲਬ। ਭਾਗ ਲੈ ਤੂੰ। ਮੈਂ ਜਾਣੀ ਆ ਕਿ ਮੈਂ ਕੋਈ ਤੁਹਾਡੀ ਕੋਚੋਰੀ ਫੜਾਂ ਜਿਸ ਗੱਲ ਤੋਂ ਮੈਂ ਤੇਨੂੰ ਤੁਹਾਡੇ ਨਾਲ ਲੜਾਂ। ਓਏ ਮੇਰਾ ਦਿਮਾਗ ਨਾ ਖਾ। ਜ਼ਿੰਦਗੀ ਮੈਨੂੰ ਨਹੀਂ ਬਰ ਕਿੱਧਰ ਚੰਨੇ ਹੋ ਬਜ਼ਾਰੋਂ ਘਰ ਆ ਕੇ ਆਓ ਮੈਨੂੰ ਤਲਾਕ ਦੇ ਦਿਓ ਮੈਂ ਨਹੀਂ ਰਹਿਣਾ ਇਸ ਘਰ ਦੇ ਵਿੱਚ ਛੋੜ ਤੈਨੂੰ ਤਲਾਕ ਹੀ ਨਹੀਂ ਹਾਂ ਚਲ ਉਹ ਦੂਰਾਮ ਨਾਲ ਮੈਂ ਵਟਸਐਪ ਤੇ ਕਰ ਦੇਵਾਂਗਾ ਵਟ ਮੈਂ ਤੇਰੀ ਤੈਨੂੰ ਕਰ ਦਵਾਂ ਮੈਂ ਰਾਮਨਾ ਤੇਰੀ ਅੰਮੀ ਬੂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਨਾ ਗਿਆ ਚਲ ਨਹੀਂ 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 ਮੈਨੂੰ ਹੋਰ ਤਲਾਕ ਚਾਹੀਦੀ ਇੱਥੇ ਮੈਂ ਨਹੀਂ ਰਹਿਣਾ ਇੱਥੇ ਕੈਸੀ ਔਰਤ ਜਾਂ ਮੈਨੂੰ ਹੰਸਾਉਂਦੇ ਕਿੱਧਰ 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 ਕਿਹੜੇ ਪਾਸੇ ਕਿੱਧਰ ਇੱਧਰ ਮੈਂ ਤਲਾਕ ਮੰਗ ਰਹੀ ਐ ਇਹਦੇ ਤੋਂ ਇੰਪੋਰਟੈਂਟ ਕੋਈ ਕੰਮ ਹੈਗਾ ਹੈ ਇਹਦੇ ਤੋਂ ਕੋਈ ਜ਼ਰੂਰੀ ਕੰਮ ਹੈਗਾ ਕਿ ਨਹੀਂ ਹੈਗਾ ਕੋਈ ਕੰਮ ਨਹੀਂ ਹੈਗਾ ਤੇ ਮੈਨ ਮੈਂ ਕਿਵੇਂ ਤਰਨਾ ਲੜਾ ਬਸ ਕਰ ਬਸ ਕਰ ਬਸ ਕਰ ਮੈਂ ਨਹੀਂ ਹੋ ਰਹਿਣਾ ਤਲਾਕ ਲੈਣੀ ਅੱਛਾ ਚੱਲ ਛੱਡ ਮੈਂ ਨਾ ਤੂੰ ਕਪੜੇ ਕਪੜੇ ਧੋਣ ਨਾਲ ਹੈਂ ਤੂੰ ਦੱਸ ਮੈਂ ਚਲਾਵਾ ਮੈਂ ਵਾਸ਼ਿੰਗ ਮਸ਼ੀਨ ਲਾਵਾ ਦੱਸ ਨਾ ਕੋ ਖੁਦਾ ਦਾ ਖੌਫ ਕਰ ਲਾ ਵਾਸ਼ਿੰਗ ਮਸ਼ੀਨ ਤੇ ਭਾਵੇਂ ਭਾਂਡੇ ਤੂੰ ਮੈਂ ਨਹੀਂ ਹੋ ਰਹਿਣਾ ਇਸ ਘਰ ਦੇ ਵਿੱਚ ਮੈਂ ਤਲਾਕ ਲੈਣੀ ਮੈਂ ਤੈਨੂੰ ਕਹਤੈ ਮੈਂ ਰਾਤ ਦਾ 9 ਵਜੇ ਨੇ ਐਸੇ ਦੁਕਾਨਾਂ ਬੰਦ ਆ ਐਸੇ ਤਲਾਕ ਨਹੀਂ ਹੁੰਦੀ ਤੈਨੂੰ ਕਾਗਲਿਆ ਕੇ ਦੇਆ ਦੁਕਾਨ ਤੋਂ ਲਿਆ ਕੇ ਦੇਣੀ ਹੋਰ ਕਿਤੋਂ ਲੈਣੀ ਮੈਨੂੰ ਨਹੀਂ ਪਤਾ ਮੈਂ ਨਹੀਂ ਰਹਿਣਾ ਇਸ ਘਰ ਦੇ ਵਿੱਚ ਮੈਨੂੰ ਇਹ ਖਮੋਸ਼ੀ ਬੰਟ ਖਾਂਦੀ ਹੈ ਮੈਂ ਨਹੀਂ ਰਹਿਣਾ ਇੱਥੇ ਗ ਮੈਨੂੰ ਤੋ ਤਲਾਕ ਦੇ 100 ਗੱਲਾਂ ਨਹੀਂ ਇੱਕ ਗੱਲ ਮੈਂ ਨਹੀਂ ਰਹਿਣਾ ਇੱਥੇ ਜਾਂ ਭੰਡਾ ਲਿਆ ਕੀ ਕਰਨਾ ਮੇਰੀ ਸ਼ੋਹਰੇ ਵਾਲੀ ਤਲਾਕ ਮੈਂ ਦਿੰਦਾ ਡੋਲਣਾ ਜਦੋਂ ਸ਼ੋਹਰੇ ਭਾਗਨ ਹੋ ਗਈ ਤੂੰ ਐਹੋ ਜਿਹੇ ਗੱਲਾਂ ਮੂੰਹ ਚ ਕਰਦੇ ਆਂ ਬੰਦੇ ਨੂੰ 100 ਵਾਰੀ ਸੋਚਣਾ ਚਾਹੀਦਾ ਖੁਨਾ ਹੁੰਦਾ ਵਾ ਕੀ ਸੋਚਾਂ ਕੀ ਕੀ ਸੋਚਾਂ ਕੀ ਕੀ ਬੜੀ ਅਚੀ ਲੱਗਣੀ ਮੈਨੂੰ ਇੰਨੇ ਇੰਨੇ ਕਰਦੀ ਇੰਨੇ ਇੰਨੇ ਕਰਦੀ ਕਿੰਨੀ ਅਚੀ ਲੱਗਣੀ ਇਹਨੂੰ ਕਹਿੰਦੇ ਨੇ ਛੱਬੀਆਂ ਦੇਣਾ ਜਦੋਂ ਬੰਦੇ ਨੂੰ ਇੰਜ ਦੀ ਇੰਜ ਕਰੋ ਨਾ ਤਾਂ ਬੰਦੇ ਦੇ ਕੋ ਪਾਰਾ ਹਾਈ ਹੁੰਦਾ ਬੰਦੇ ਨੂੰ ਗੁੱਸਾ ਆਉਂਦਾ ਹੈ ਬੰਦਾ ਗੁੱਸੇ ਚ ਲਾਲ ਹੋ ਕੇ ਬੁੱਢੀ ਨੂੰ ਮਾਰਦਾ ਫਿਰ ਤੂੰ ਮੇਰੇ ਤੇ ਪਿਆਰ ਆਂਦਾ ਨਾ ਮੈਨੂੰ ਤਲਾਕ ਦੇ ਦੇ ਫਿਰ ਮੈਂ ਨਿਉਂ ਦੇਣੀ ਕਿਉਂ ਮੇਰੀ ਮਰਜ਼ੀ ਕਿਉਂ ਤੇਰੀ ਮਰਜ਼ੀ ਮੇਰੀ بیوی ਮੇਰੀ ਮਰਜ਼ੀ ਮੇਰੀ ਤਲਾਕ ਮੇਰੀ ਮਰਜ਼ੀ ਵਜ੍ਹਾ ਕੀ ਹੋਈ ਮੈਂ ਰਹਿਣਾ ਹੀ ਨਹੀਂ ਬਿਲਾ ਵਜ੍ਹਾ ਮੈਂ ਰਹਿਣਾ ਹੀ ਨਹੀਂ ਇਸ ਘਰ ਦੇ ਵਿੱਚ ਨਹੀਂ ਮੈਂ ਨਹੀਂ ਰਹਿਣਾ ਮੈਂ ਤਲਾਕ ਦੇ ਕਿੱਥੇ ਰਹਿਣਾ ਜਾਨੀ ਮੈਂ ਆਪਣੇ ਮਾਪਿਆਂ ਘਰਾਂ ਚੱਲ ਆ ਉੱਥੇ ਚੱਲੀਏ ਕਿੱਥੇ ਉੱਥੇ ਰਹਨੇ ਤੇਰੇ ਅੰਮੀ ਬੂਆ ਕਿਉਂ ਕੋਈ ਗੱਲ ਨਹੀਂ ਉੱਥੇ ਤੇਰਾ ਦਿਲ ਕਰਦਾ ਤੇ ਉੱਥੇ ਹੀ ਰਹਨੇ ਉੱਥੇ ਹੀ ਰਹਨੇ ਤੂੰ ਮੈਂ ਤਲਾਕ ਨਹੀਂ ਦੇਣੀ ਨਹੀਂ ਦੇ ਮੈਂ ਤਲਾਕ ਲੈਣੀ ਹਾਂ ਅੱਜ ਮੈਂ ਵੀ ਤੇ ਨਹੀਂ ਤੂੰ ਤਲਾਕ ਕਿਵੇਂ ਨਹੀਂ ਦੇਣਾ ਮੈਂ ਤੈਨੂੰ ਦੱਸੇ ਤਲਾਕ ਦੇ ਇਹ ਲੰਨਾ ਨੂੰ ਦੇਖ ਲੈ ਤੜੀ ਨਾ ਕਰ ਜ਼ਿੰਦਗੀ ਦੀ ਅੱਛੀ ਗੁਜ਼ਰ ਗਈ ਇੰਨੇ ਸਾਲ ਹੁਣ ਐਲੀ ਕਿਉਂ ਜ਼ਿੰਦਗੀ ਖਰਾਬ ਕਰਨੀ ਇਹ ਹੀ ਤੇ ਧੋਖੇ ਹੈ ਕਿ ਅੱਛੀ ਗੁਜ਼ਰ ਰਹੀ ਹੈ ਇਹ ਹੀ ਤੇ ਧੋਖੇ ਨਾ ਤਲਾਕ ਦਾ ਲਫ਼ਜ਼ ਨਾ ਨਹੀਂ ਮੈਂ ਨਹੀਂ ਰਹਿਣਾ ਨਹੀਂ ਨਹੀਂ ਯਾਰ ਮੈਨੂੰ ਇਕਰ ਮੇਰੇ ਨਾਲ ਯਾ ਮਰ ਤਲਾਕ ਦੇ ਤੈਨੂੰ ਤੇਰੀ ਮਾਂ ਦੀ ਕਸਮ ਹੀ ਕੀ ਤਲਾਕ ਨਾਲ ਆ ਚ ਲੜਾਈ ਕਰਨਾ ਫਿਰ ਤਲਾਕ ਨਾਲ ਆ ਕਿਉਂ ਉਹ ਨਾ ਬਾਤ ਲਾਗ ਛੱਡ ਛੱਡ ਤੈਨੂੰ ਜਾਣੀ ਕੀ ਹੈ ਤੂੰ ਛੱਡ ਜਾਣੀ ਕੀ ਹੈ ਲੜਾਈ ਨਹੀਂ ਹਾਂ ਤੇਰੀ ਮਾਂ ਪਾਣ ਤੇ ਤੇਰੀ